ਕੋਈ ਨਾ ਕੋਈ ਨਿਸ਼ਾਨੀ ਜਿਹੜੀ ਆ ਸੁਸ਼ੋਭਿਤ ਹੋ ਜਾਂਦੀ ਆ। ਨਿਸ਼ਾਨੀ ਦੇ ਰੂਪ ਦੇ ਵਿੱਚ ਗੁਰੂ ਘਰ ਬਣਦੇ ਨੇ, ਗੁਰਦੁਆਰੇ ਬਣਦੇ ਨੇ। ਚਾਂਦਨੀ ਚੌਂਕ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਸ਼ੁਬੇਗ ਸਿੰਘ ਮਹਾਨ ਜਰਨੈਲ ਹੋਇਆ। ਉਹ ਦੱਸਦਾ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਿੱਥੇ ਸ਼ਹੀਦੀ ਹੋਈ ਸੀ, ਜਦੋਂ ਇਹ ਗੁਰਦੁਆਰਿਆਂ ਦੀ ਉਸਾਰੀ ਹੋਣ ਲੱਗੀ ਸੀ, ਨਿਸ਼ਾਨ ਸਾਹਿਬ ਝੂਲਣ ਲੱਗੇ ਸਨ, ਉਸ ਸਮੇਂ ਫਿਰ ਇਹਦੀ ਸਾਰੀ ਸੇਵਾ ਜਿਹੜੀ ਕਾਰ ਸੇਵਾ ਵਾਲੇ ਬਾਬਿਆਂ ਦੇ ਕੋਲ ਆ ਗਈ, ਮਹਾਂਪੁਰਸ਼ਾਂ ਦੇ ਕੋਲ ਆ ਗਈ, ਕਿਉਂਕਿ ਮਹਾਂਪੁਰਸ਼ ਤੇ ਸੰਤ ਇਸ ਦੀ ਰੱਬ ਦੇ ਨਾਲ ਲਿਵ ਜੁੜੀ ਹੁੰਦੀ ਆ, ਕਿਉਂਕਿ ਸੰਤ ਜਦੋਂ ਆਪਣੀ ਰਸਨਾ ਦੇ ਵਿੱਚੋਂ ਕੋਈ ਪਾਵਨ ਬਚਨ ਫਰਮਾਨ ਕਰਦਾ ਹੈ, ਉਹ ਪੂਰਾ ਹੋ ਜਾਂਦਾ ਹੈ। ਇਸ ਦੀ ਗਵਾਹੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਭਰਦੇ ਨੇ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸੰਤ ਦੀ ਰਸਨਾ ਦੇ ਵਿੱਚ ਵਸਦਾ ਏ, ਸੰਤ ਦੀ ਰਸਨਾ ਦੇ ਵਿੱਚੋਂ ਬੋਲਦਾ ਏ, ਤੇ ਮਹਾਂਪੁਰਸ਼ ਬ੍ਰਹਮ ਗਿਆਨੀ ਜਿਹੜਾ ਹੁੰਦਾ ਏ, ਜਿਸ ਦੀ ਲਿਵ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀ ਹੁੰਦੀ ਆ, ਫਿਰ ਉਹ ਜੋ ਕੁਝ ਬੋਲਦਾ ਏ ਉਹ ਪੂਰਾ ਹੋ ਜਾਂਦਾ ਏ। ਕਹਿੰਦੇ ਗੁਰਦੁਆਰਿਆਂ ਦੀ ਉਸਾਰੀ ਦਾ ਕੰਮ ਜਿਹੜਾ ਕਾਰ ਸੇਵਾ ਵਾਲੇ ਬਾਬਿਆਂ ਦੇ ਕੋਲ ਆ ਗਿਆ। ਜਦੋਂ ਕਾਰ ਸੇਵਾ ਵਾਲੇ ਬਾਬਿਆਂ ਦੇ ਕੋਲ ਆ ਗਿਆ, ਚਾਂਦਨੀ ਚੌਂਕ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਬਣਨਾ ਸੀ, ਉੱਥੇ ਉੱਥੇ ਲਾਗੇ ਲਾਗੇ ਮਹਾਂਪੁਰਸ਼ਾਂ ਨੇ ਜਿਹੜਾ ਘਰ ਖਰੀਦਣੇ ਸ਼ੁਰੂ ਕਰ ਦਿੱਤੇ, ਥਾਂ ਖਰੀਦਣੀ ਸ਼ੁਰੂ ਕਰ ਦਿੱਤੀ। ਜਿਹੜਾ ਵੀ ਕੋਈ ਮੁੱਲ ਮੰਗਦਾ ਸੀ, ਉਸ ਦਿਨਾਂ ਦੇ ਵਿੱਚ ਲੱਖ ਰੁਪਈਆ, 1.5 ਲੱਖ ਰੁਪਈਆ ਬੜਾ ਹੁੰਦਾ ਸੀ। ਹਰੇਕ ਘਰ ਦੇ ਪਰਿਵਾਰ ਨੂੰ 1.5 ਲੱਖ ਰੁਪਈਆ ਦੇ ਕੇ ਘਰ ਜਿਹੜਾ ਗੁਰੂ ਘਰ ਦੇ ਨਾਂ ਤੇ ਲਿਖਵਾ ਦਿੱਤਾ। ਜ਼ਮੀਨ ਖਰੀਦਣੀ ਸ਼ੁਰੂ ਕਰ ਦਿੱਤੀ। ਜ਼ਮੀਨ ਖਰੀਦਣੀ ਸ਼ੁਰੂ ਕਰ ਦਿੱਤੀ। ਕਈਆਂ ਲੋਕਾਂ ਨੇ ਆ ਕੇ ਮੂੰਹੋਂ ਪੈਸੇ ਮੰਗਣੇ, ਮੈਂ ਤੇ 1.5 ਦਵਾਂਗਾ, ਮੈਂ 2 ਦਾ ਦਵਾਂਗਾ, ਮੈਂ 2.5 ਦਾ ਦਵਾਂਗਾ। ਏਦਾਂ ਕਹਿ ਕਹਿ ਕੇ ਉੱਥੇ ਜਿਹੜਾ ਚਾਂਦਨੀ ਚੌਂਕ ਦੇ ਵਿੱਚ ਅੱਧਾ ਜਿਹੜਾ ਚਾਂਦਨੀ ਚੌਂਕ ਖਾਲੀ ਹੋ ਗਿਆ।
ਗੁਰੂ ਘਰ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ, ਜਿੱਥੇ ਅੱਜ ਕੱਲ੍ਹ ਲੰਗਰ ਹਾਲ ਬਣਿਆ ਹੋਇਆ, ਉੱਥੇ ਲਾਗੇ ਇੱਕ ਘਰ ਸੀ। ਇੱਕ ਘਰ ਸੀ ਤੇ ਉਹ ਬੰਦਾ ਜਿਹੜਾ ਬੜਾ ਲਾਲਚੀ ਸੀ। ਉਹ ਕਹਿਣ ਲੱਗਾ ਕਿ ਦੁਨੀਆ ਦੇ ਲੋਕ 1.5 ਲੱਖ ਦਾ ਘਰ ਵੇਚਦੇ ਪਏ ਨੇ, ਮਹਾਂਪੁਰਸ਼ਾਂ ਦੇ ਕੋਲ, ਬਾਬਿਆਂ ਦੇ ਕੋਲ ਪੈਸੇ ਬੜੇ ਹੁੰਦੇ ਨੇ, ਜਿੰਨੇ ਮੰਗਾਂਗੇ ਇਹਨਾਂ ਨੇ ਓਨੇ ਹੀ ਦੇ ਦੇਣੇ ਨੇ। ਇਹਨੇ ਕੀ ਕੀਤਾ, ਇਹ ਘਰ ਦੇ ਵਿੱਚ ਉਡੀਕਦਾ ਰਿਹਾ। ਜਦੋਂ ਇਹਨੇ ਦੇਖਿਆ ਕਿ ਸਾਰੇ ਲਾਗੇ ਘਰ ਵਿਕ ਗਏ ਨੇ, ਇਹਨੇ ਕਿਹਾ ਕਿ ਲੰਗਰ ਹਾਲ ਦੇ ਕੋਲ ਮੇਰਾ ਘਰ ਆ ਤੇ ਬਾਬਿਆਂ ਨੂੰ ਜਿਹੜਾ ਇਹ ਘਰ ਜਿਹੜਾ ਖਰੀਦਣਾ ਪਵੇਗਾ, ਕਿਉਂਕਿ ਜਿੰਨਾ ਚਿਰ ਮੇਰਾ ਘਰ ਨਾ ਖਰੀਦਣਗੇ ਲੰਗਰ ਹਾਲ ਕਿੱਥੇ ਬਣੇਗਾ। ਇਹਦੇ ਮਨ ਦੇ ਵਿੱਚ ਹੰਕਾਰ ਆ ਗਿਆ। ਜਦੋਂ ਮਨ ਦੇ ਵਿੱਚ ਹੰਕਾਰ ਆ ਗਿਆ, ਇਹ ਘਰ ਦੇ ਵਿੱਚ ਚੱਲ ਪਿਆ। ਜਦੋਂ ਘਰ ਦੇ ਵਿੱਚ ਚੱਲਿਆ ਤੇ ਮਹਾਂਪੁਰਸ਼ਾਂ ਦੇ ਕੋਲ ਪਹੁੰਚਿਆ, ਕਹਿਣ ਲੱਗਾ ਜੀ ਮੈਂ ਵੀ ਆਪਣਾ ਘਰ ਵੇਚਣਾ। ਕਹਿੰਦਾ ਮੈਂ ਵੀ ਆਪਣਾ ਘਰ ਵੇਚਣਾ ਹੈ। ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਤੂੰ ਕਿੰਨੇ ਪੈਸੇ ਮੰਗਦਾ ਪਿਆ? ਕਹਿੰਦਾ ਜੀ ਮੈਂ 2.5 ਲੱਖ ਰੁਪਈਆ ਲੈਣਾਗਾ। ਲਾਗੇ ਸੇਵਾਦਾਰ ਬੈਠੇ ਸਨ, ਮਹਾਂਪੁਰਸ਼ ਪੁੱਛਣ ਲੱਗੇ ਕਿ ਬਈ 2.5 ਲੱਖ ਦਾ ਘਰ ਹੈਗਾ ਉਹਦਾ? ਕਹਿਣ ਲੱਗੇ, ਮਹਾਂਪੁਰਸ਼ਾਂ ਨੇ ਜਦੋਂ ਪੁੱਛਿਆ ਤੇ ਸੇਵਾਦਾਰ ਕਹਿਣ ਲੱਗੇ ਨਹੀਂ ਜੀ, 1.5 ਲੱਖ ਦਾ ਹੈਗਾ, ਪਰ ਜਦੋਂ 2.5 ਮੰਗਦਾ ਤੇ 2.5 ਦੇ ਦਿੰਦੇ ਆ। ਤੇ ਮਹਾਂਪੁਰਸ਼ ਵੀ ਹੱਸ ਕੇ ਕਹਿਣ ਲੱਗੇ, ਕਹਿੰਦੇ ਕੋਈ ਗੱਲ ਨਹੀਂ, 2.5 ਦੇ ਦਿੰਦੇ ਆ। ਫੇਰ ਕਹਿਣ ਲੱਗਾ, ਮਨ ਦੇ ਵਿੱਚ ਸੋਚਣ ਲੱਗਾ, ਕਹਿੰਦਾ ਜੇ 2.5 ਨਹੀਂ ਦੇਣਾ ਤੇ ਫਿਰ 3 ਦੇ ਦਿਓ। ਤੇ ਫਿਰ ਮਹਾਂਪੁਰਸ਼ ਕਹਿਣ ਲੱਗੇ ਕੋਈ ਗੱਲ ਨਹੀਂ ਭਾ, 3 ਦੇ ਦਿੰਦੇ ਆ। ਇਹ ਘਰ ਜਿਹੜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਦੇ ਉੱਤੇ ਲਿਖ ਦੇਣਾ। ਤੇ ਫਿਰ ਕਹਿਣ ਲੱਗਾ, ਕਹਿੰਦਾ ਮਹਾਂਪੁਰਸ਼ੋ ਰੁਕ ਜਾਓ। ਕਹਿੰਦਾ ਇੱਕ ਵਾਰਾ ਮੈਂ ਘਰ ਜਾ ਕੇ ਆਪਣੀ ਘਰ ਵਾਲੀ ਨੂੰ ਪੁੱਛ ਲਵਾਂ। ਕਹਿੰਦਾ ਜੇ ਮੈਂ ਉਹਦੀ ਸਲਾਹ ਨਾ ਲਈ ਤੇ ਘਰ ਵਾਲੀ ਨੇ ਘਰੋਂ ਕੱਢ ਦੇਣਾ। ਤੇ ਮਹਾਂਪੁਰਸ਼ ਕਹਿਣ ਲੱਗੇ ਜਾ ਬਈ ਘਰ ਜਾ ਕੇ ਆਪਣੀ ਘਰ ਵਾਲੀ ਨੂੰ ਪੁੱਛ ਲੈ। ਇਹ ਘਰ ਦੇ ਵਿੱਚ ਆਇਆ, ਮਨ ਦੇ ਵਿੱਚ ਬਹੁਤ ਲਾਲਚ ਸੀ, ਕਹਿਣ ਲੱਗਾ ਕਿ ਭਗਵਾਨੇ ਆਪਣਾ ਘਰ ਜਿਹੜਾ 3 ਲੱਖ ਰੁਪਏ ਦਾ ਵਿਕਦਾ ਪਿਆ। ਘਰ ਵਾਲੀ ਵੀ ਲਾਲਚੀ ਸੀ, ਉਹ ਕਹਿਣ ਲੱਗੀ ਸੁਆਮੀ ਦੇਵ, ਬਾਬਿਆਂ ਦੇ ਕੋਲ ਪੈਸੇ ਬਹੁਤ ਹੁੰਦੇ ਨੇ, ਜਿੰਨੇ ਮੂੰਹੋਂ ਮੰਗੋਗੇ ਇਹਨਾਂ ਨੇ ਓਨੇ ਹੀ ਦੇ ਦੇਣੇ, ਥੋੜੇ ਜਿਹੇ ਪੈਸੇ ਹੋਰ ਵਧਾ ਦੇਣੇ ਸੀ। ਇਹ ਘਰ ਦੇ ਵਿੱਚੋਂ ਆਇਆ, ਜਦੋਂ ਘਰ ਦੇ ਵਿੱਚੋਂ ਆਇਆ ਤੇ ਆ ਕੇ ਮਹਾਂਪੁਰਸ਼ਾਂ ਨੇ ਕਿਹਾ ਕਿ ਹਾਂ ਬਈ, ਕਿੰਨੇ ਪੈਸੇ ਲੈਣੇ ਨੇ? ਕਹਿੰਦਾ ਜੀ ਮੈਂ ਘਰ ਦਾ 4 ਲੱਖ ਰੁਪਈਆ ਲੈਣਾ ਗਾ। ਮਹਾਂਪੁਰਸ਼ ਕਹਿਣ ਲੱਗੇ, ਇੱਕ ਵਾਰ ਫੇਰ ਸੋਚ ਲਾ। ਕਹਿੰਦਾ ਜੀ 5 ਦੇ ਦਿਓ। ਮਹਾਂਪੁਰਸ਼ ਕਹਿਣ ਲੱਗੇ, ਇੱਕ ਵਾਰ ਫੇਰ ਸੋਚ ਲਾ, ਕਿਸੇ ਦੀ ਸਲਾਹ ਲੈ ਲਾ। ਕਹਿੰਦਾ ਮਹਾਂਪੁਰਸ਼ੋ 6 ਦੇ ਦਿਓ। ਫਿਰ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਇੱਕ ਵਾਰ ਫੇਰ ਸੋਚ ਲਾ। ਕਹਿੰਦਾ ਮਹਾਂਪੁਰਸ਼ੋ ਜੇ ਬਾਹਲੀ ਗੱਲ ਤੇ 7 ਦੇ ਦਿਓ। ਤੇ ਮਹਾਂਪੁਰਸ਼ ਕਹਿਣ ਲੱਗੇ, ਕਿਤੇ ਪਾਗਲ ਤਾਂ ਨਹੀਂ ਹੋ ਗਿਆ, ਤੇਰਾ ਦਿਮਾਗ ਤਾਂ ਨਹੀਂ ਫਿਰ ਗਿਆ ਗਾ? ਤੇ ਫਿਰ ਮਹਾਂਪੁਰਸ਼ਾਂ ਨੇ 7 ਲੱਖ ਰੁਪਈਆ ਦੇ ਦਿੱਤਾ। ਉਹ ਜਿਹੜਾ ਮਕਾਨ ਸੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਦੇ ਉੱਤੇ ਲਿਖਿਆ ਗਿਆ। ਜਦੋਂ ਲਿਖਿਆ ਗਿਆ, ਜਿਹੜੇ ਸਿੱਖ ਨੇ ਇਹ ਮੈਨੂੰ ਘਟਨਾ ਦੱਸੀ ਸੀ, ਭਾਈ ਸ਼ਬੇਗ ਸਿੰਘ, ਉਹ ਕਹਿਣ ਲੱਗੇ ਕਿ ਅੱਗੇ ਕੀ ਵਾਪਰਿਆ। ਜਦੋਂ ਇਹ ਪੈਸੇ ਲੈ ਕੇ ਚਾਂਦਨੀ ਚੌਂਕ ਦੇ ਵਿੱਚ ਪਹੁੰਚਿਆ, ਕਹਿੰਦੇ ਚਾਂਦਨੀ ਚੌਂਕ ਦੇ ਵਿੱਚ ਪਹੁੰਚਿਆ ਤੇ ਇਹਨੇ ਬੈਗ ਖੋਲਿਆ ਤੇ ਵਿੱਚੋਂ ਪੈਸੇ ਕੱਢ ਕੇ ਤਾਂਹ ਨੂੰ ਉਡਾਉਣ ਲੱਗ ਪਿਆ। ਇਹ ਪਾਗਲ ਹੋ ਗਿਆ, ਇਹਦਾ ਦਿਮਾਗ ਜਿਹੜਾ ਫਿਰ ਗਿਆ, ਇਹਨੂੰ ਪਤਾ ਨਾ ਲੱਗੇ ਕੀ ਵਾਪਰ ਗਿਆ। ਕਹਿੰਦੇ ਘਰਦਿਆਂ ਨੂੰ ਪਤਾ ਲੱਗਾ ਕਿ ਤੁਹਾਡਾ ਬੰਦਾ ਵੀ ਪਾਗਲ ਹੋ ਗਿਆ, ਚੌਂਕ ਦੇ ਵਿੱਚ ਪੈਸੇ ਖਿਲਾਰ ਰਿਹਾ ਹੈ। ਪਰਿਵਾਰ ਦੇ ਵਿੱਚੋਂ ਘਰ ਵਾਲੀ ਆਈ, ਬੱਚੇ ਆਏ, ਮਾਂ ਪਿਓ ਆਇਆ ਤੇ ਆ ਕੇ ਆਪਣੇ ਬੱਚੇ ਨੂੰ ਫੜਿਆ, ਪੈਸੇ ਇਕੱਠੇ ਕੀਤੇ, ਬੈਗ ਦੇ ਵਿੱਚ ਪਾਏ। ਇਹ ਮਹਾਂਪੁਰਸ਼ਾਂ ਦੇ ਕੋਲ ਪਹੁੰਚ ਗਏ। ਜਦੋਂ ਮਹਾਂਪੁਰਸ਼ਾਂ ਦੇ ਕੋਲ ਪਹੁੰਚ ਗਏ ਤੇ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਹੱਥ ਜੋੜ ਕੇ ਕਹਿਣ ਲੱਗੇ, ਮਹਾਂਪੁਰਸ਼ੋ, ਇਹ ਸਾਡਾ ਬੰਦਾ ਪਾਗਲ ਹੋ ਗਿਆ ਏ, ਆਪਣੀ ਕਿਰਪਾ ਕਰੋ, ਸਾਡਾ ਬੰਦਾ ਜਿਹੜਾ ਬਿਲਕੁਲ ਠੀਕ ਹੋ ਜਾਵੇ। ਤੇ ਮਹਾਂਪੁਰਸ਼ਾਂ ਨੇ ਬਹੁਤ ਪਾਵਨ ਬਚਨ ਕਹਿ ਕਹਿਣ ਲੱਗੇ, ਭਾਈ ਇਹ ਆਪਣੇ ਕਰਮਾਂ ਦੇ ਨਾਲ ਪਾਗਲ ਹੋਇਆ, ਇਹਨੂੰ ਲਾਲਚ ਬਹੁਤ ਸੀ, ਹੰਕਾਰ ਬਹੁਤ ਸੀ ਮਾਇਆ ਦਾ, ਮਨ ਦੇ ਵਿੱਚ ਲਾਲਚ ਆ ਗਿਆ ਸੀ, ਕਿਉਂਕਿ ਮਨੁੱਖ ਜਿੱਦਾਂ ਦਾ ਬੀਜ ਬੀਜਦਾ ਏ ਉਹਨੂੰ ਫਲ ਵੀ ਉਦਾਂ ਦਾ ਵੱਢਣਾ ਪੈਂਦਾ ਏ। ਤੇ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕਰ ਦਿੱਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਵਾਹਿਗੁਰੂ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਮਨੁੱਖ ਜਿੱਦਾਂ ਦਾ ਬੀਜ ਬੀਜਦਾ ਏ ਉਹਨੂੰ ਫਲ ਵੀ ਉਦਾਂ ਦਾ ਵੱਢਣਾ ਪੈਂਦਾ। ਜੇ ਅਸੀਂ ਕਿਸੇ ਦਾ ਬੁਰਾ ਸੋਚਾਂਗੇ ਤੇ ਸਾਡੇ ਨਾਲ ਵੀ ਬੁਰਾ ਹੋਵੇਗਾ, ਜੇ ਅਸੀਂ ਕਿਸੇ ਦਾ ਭਲਾ ਸੋਚਾਂਗੇ ਤੇ ਸਾਡੇ ਨਾਲ ਵੀ ਭਲਾ ਹੋਵੇਗਾ। ਆਪਾਂ ਆਮ ਦੇਖੀਦਾ ਨਾ, ਚੁਗਲੀ ਬਾਜ ਨਾ ਚੁਗਲੀਓਂ ਬਾਜ ਰਹਿੰਦਾ, ਚੁਗਲੀ ਲਾਉਂਦਾ ਲਾਉਂਦਾ ਲਾ ਜਾਂਦਾ। ਜਿਸ ਘਰ ਨੂੰ ਸਾਂਭੀਏ ਨਾ ਕਦੇ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ। ਜਿਵੇਂ ਚੁਗਲੀ ਬਾਜ ਚੁਗਲੀ ਲਾਉਣ ਤੋਂ ਬਾਜ ਨਾ ਰਹਿੰਦਾ, ਕਿਸੇ ਨੂੰ ਉਂਗਲ ਲਾਉਣੀ ਹੋਵੇ, ਕਿਸੇ ਨੂੰ ਲੜਾਉਣਾ ਹੋਵੇ, ਉਹ ਕਈ ਯਤਨ ਕਰਦਾ ਹੈ। ਤੇ ਜਿਸ ਘਰ ਦਾ ਕੰਮ ਹੋਣ ਵਾਲਾ ਹੋਵੇ, ਮੁਰੰਮਤ ਦਾ ਕੰਮ ਹੋਣ ਵਾਲਾ ਹੋਵੇ, ਤੇ ਜੇ ਅਸੀਂ ਮਿਸਤਰੀ ਲਾ ਕੇ ਉਸ ਨੂੰ ਪਲਸਤਰ ਨਾ ਸਮੇਂ ਸਿਰ ਕਰਵਾਈਏ, ਉਹ ਘਰ ਜਿਹੜਾ ਢਹਿੰਦਾ ਢਹਿੰਦਾ ਢਹਿ ਜਾਂਦਾ ਹੈ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦਾ ਸਿਧਾਂਤ ਆ, ਜਿੰਨਾ ਚਿਰ ਤੱਕ ਅਸੀਂ ਗੁਰਬਾਣੀ ਦੇ ਨਾਲ ਨਾ ਜੁੜਾਂਗੇ, ਅੰਮ੍ਰਿਤ ਨਾ ਛਕਾਂਗੇ, ਮਰਿਆਦਾ ਅਨੁਸਾਰ ਆਪਣਾ ਜੀਵਨ ਨਾ ਧਾਰਨ ਕਰਾਂਗੇ, ਸਾਡਾ ਜਿਹੜਾ ਜੀਵਨ ਵੀ ਜਿਹੜਾ ਖਿੱਲਰ ਕੇ ਮਿੱਟੀ ਹੋ ਜਾਵੇਗਾ। ਕਿਉਂਕਿ ਆਪਾਂ ਘਰ ਦੇ ਵਿੱਚ ਦੇਖੀਦਾ, ਸਾਡੀਆਂ ਭੈਣਾਂ ਘਰ ਦੇ ਵਿੱਚ ਅੱਗ ਬਾਲਦੀਆਂ ਨੇ ਚੁੱਲ੍ਹੇ ਦੇ ਵਿੱਚ, ਚੁੱਲ੍ਹੇ ਦੇ ਵਿੱਚ ਲੱਕੜਾਂ ਲਾ ਕੇ ਅੱਗ ਬਾਲਦੀਆਂ ਨੇ, ਤੇ ਲੱਕੜਾਂ ਜਦੋਂ ਅੱਗ ਮਰਿਆਦਾ ਦੇ ਵਿੱਚ ਰਹਿੰਦੀ ਆ, ਉਹ ਸਾਨੂੰ ਪ੍ਰਸ਼ਾਦਾ ਪਕਾ ਕੇ ਦਿੰਦੀ ਆ, ਸਾਨੂੰ ਸਬਜ਼ੀ ਬਣਾ ਕੇ ਦਿੰਦੀ ਆ। ਜਦੋਂ ਉਹੀ ਅੱਗ ਆਪਣੀ ਮਰਿਆਦਾ ਤੋਂ ਬਾਹਰ ਹੋ ਜਾਂਦੀ ਆ, ਉਹ ਫਿਰ ਘਰ ਸਾੜ ਕੇ ਸੁਆਹ ਵੀ ਕਰ ਦਿੰਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਆਪਣਾ ਜੀਵਨ ਧਾਰਨ ਕਰੀਏ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਏ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ। ਫਿਰ ਉਹ ਪਰਿਵਾਰ ਕਹਿੰਦਾ, ਮਹਾਂਪੁਰਸ਼ੋ ਸਾਡੇ ਬੰਦੇ ਨੂੰ ਜਿਹੜਾ ਠੀਕ ਕਰ ਦਵੋ। ਤੇ ਮਹਾਂਪੁਰਸ਼ ਕਹਿਣ ਲੱਗੇ, ਇਹਨੇ ਆਪਣੇ ਕਰਮਾਂ ਦਾ ਫਲ ਜਿਹੜਾ ਇਹਨੂੰ ਮਿਲਿਆ ਏ। ਇਹਨੂੰ ਲਾਲਚ ਹੋ ਗਿਆ ਸੀ ਕਿ ਇੱਥੇ ਗੁਰੂ ਘਰ ਦਾ ਕੰਮ ਚੱਲਦਾ ਪਿਆ ਏ ਤੇ ਮੈਂ ਜਿੰਨੇ ਪੈਸੇ ਮੰਗਾਂਗਾ ਓਨੇ ਮੈਨੂੰ ਮਿਲ ਜਾਣਗੇ। ਕਹਿੰਦੇ ਕਿ ਸੰਗਤਾਂ ਦਾ ਪੈਸਾ ਏ, ਸੰਗਤ ਨੇ ਰੁਪਈਆ ਰੁਪਈਆ ਕਰਕੇ ਪੈਸਾ ਜੋੜਿਆ ਸੀ, ਇਹਨੂੰ ਲਾਲਚ ਹੋ ਗਿਆ ਸੀ ਕਿ ਇਹਨਾਂ ਕੋਲ, ਬਾਬਿਆਂ ਦੇ ਕੋਲ ਪੈਸੇ ਬਹੁਤ ਨੇ, ਮੈਂ ਜਿੰਨੇ ਮੰਗਾਂਗਾ ਮੈਨੂੰ ਓਨੇ ਮਿਲ ਜਾਣਗੇ। ਅੱਜ ਵੀ ਕਹਿੰਦੇ ਨੇ ਕਿ ਉਸ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਪਾਗਲ ਜ਼ਰੂਰ ਜੰਮਦਾ ਏ ਤੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਲੇਟੀਆਂ ਮਾਰਦਾ ਏ, ਰੌਲਾ ਪਾਉਂਦਾ ਏ, ਉੱਥੇ ਖਲਾਰਾ ਪਾਉਂਦਾ ਏ, ਇੱਕ ਦੂਜੇ ਉੱਤੇ ਇੱਟਾਂ ਚਲਾਉਂਦਾ ਏ। ਕਿਉਂਕਿ ਮਨੁੱਖ ਜਿੱਦਾਂ ਦਾ ਬੀਜ ਬੀਜਦਾ ਏ, ਸਾਨੂੰ ਫਲ ਵੀ ਉਦਾਂ ਦਾ ਵੱਢਣਾ ਪੈਂਦਾ, ਕਿਉਂਕਿ ਬ੍ਰਹਮ ਗਿਆਨੀ ਦੀ ਰਸਨਾ ਦੇ ਵਿੱਚ ਰੱਬ ਬੋਲਦਾ।
ਤੇ ਬ੍ਰਹਮ ਗਿਆਨੀ ਜੋ ਬਚਨ ਫਰਮਾਨ ਕਰ ਦਿੰਦਾ ਏ, ਉਹ ਪੂਰਾ ਹੋ ਜਾਂਦਾ ਏ। ਤੇ ਜਿਸ ਦੀ ਗਵਾਹੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਭਰਦੇ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਕਿ ਪ੍ਰਭ ਜਿਹੜਾ ਅਕਾਲ ਪੁਰਖ ਪਰਮਾਤਮਾ ਹੈ, ਉਹ ਜਿਹੜਾ ਸੰਤ ਦੀ ਰਸਨਾ ਦੇ ਵਿੱਚ ਵਸਦਾ ਏ, ਤੇ ਸੰਤ ਜੋ ਵੀ ਆਪਣੀ ਰਸਨਾ ਦੇ ਵਿੱਚੋਂ ਫਰਮਾਨ ਕਰਦਾ ਏ, ਉਹ ਪੂਰਾ ਹੋ ਜਾਂਦਾ ਏ। ਅੱਜ ਕੱਲ੍ਹ ਕੀ ਦੇਖੀਦਾ ਏ, ਅਸੀਂ ਮਹਾਂਪੁਰਸ਼ਾਂ ਨੂੰ, ਬ੍ਰਹਮ ਗਿਆਨੀਆਂ ਨੂੰ ਗਾਲਾਂ ਕੱਢਦੇ ਫਿਰਦੇ ਹਾਂ ਕਿ ਫਲਾਨਾ ਬਾਬਾ ਐ ਤੇ ਢਿੰਗਣਾ ਬਾਬਾ ਐ। ਹਰੇਕ ਤਰ੍ਹਾਂ ਦੇ ਸਾਰੇ ਨਹੀਂ ਹੁੰਦੇਗੇ। ਕਈ ਦੇਖੇ ਦੇ ਨਾ, ਆ ਤਰਨ ਤਾਰਨ ਦੇ ਵਿੱਚ ਦੇਖੀਦਾ ਸਭ ਤੋਂ ਵੱਡਾ ਠੱਗ ਬੈਠਾ, ਮੈਂ ਉਹਦਾ ਨਾਮ ਨਹੀਂ ਲਵਾਂਗਾ। ਉਹ ਐਡਾ ਜ਼ਹਿਰੀਲਾ ਬੰਦਾ ਏ, ਆਪਣੇ ਆਪ ਨੂੰ ਰੱਬ ਕਹਾਉਂਦਾ ਵੇ, ਆਪਣੇ ਆਪ ਨੂੰ ਰੱਬ ਸਮਝਦਾ ਏ, ਕਹਿੰਦਾ ਕਿ ਮੇਰੇ ਤੋਂ ਵੱਡਾ ਕੋਈ ਰੱਬ ਨਹੀਂ ਹੈਗਾ। ਤੇ ਉਹਦੇ ਨਾਂ ਤੇ ਹਸਪੀਟਲ ਵੀ ਬਣਿਆ ਹੋਇਆ ਹੈ। ਜਦੋਂ ਉਹ ਗੁਰਦੁਆਰਾ ਬਣਨਾ ਸੀ, ਵਾਹਿਗੁਰੂ ਹਸਪੀਟਲ ਬਣਨਾ ਸੀ, ਦਾਸ ਹੋਣੀ ਉੱਥੇ ਜਾਂਦੇ ਰਹੇ, ਟੋਕਰੀਆਂ ਢੋਂਦੇ ਰਹੇ, ਟੋਕਰੀਆਂ ਢੋ ਢੋ ਕੇ ਜਿਹੜਾ ਉਹ ਫਿਰ ਅਸੀਂ ਜਿਹੜਾ ਹਸਪੀਟਲ ਬਣਾਇਆ। ਜਦੋਂ ਦਾਸ ਦੇ ਦਾਦਾ ਜੀ ਬਹੁਤ ਸਖਤ ਬਿਮਾਰ ਹੋ ਗਏ ਤੇ ਅਸੀਂ ਦਾਦਾ ਜੀ ਨੂੰ ਲੈ ਕੇ ਉੱਥੇ ਗਏ। ਜਦੋਂ ਉੱਥੇ ਗਏ ਤੇ ਅਸੀਂ ਜਾ ਕੇ ਉੱਥੇ ਪੁੱਛਿਆ ਕਿ ਮਹਾਂਪੁਰਸ਼ ਕਿੱਥੇ ਗਏ ਨੇ? ਕਹਿਣ ਲੱਗੇ ਜੀ ਉਹ ਇੰਗਲੈਂਡ ਗਏ ਨੇ, ਪਰ ਹੈ ਉੱਥੇ ਸੀ। ਤੇ ਕਹਿਣ ਲੱਗੇ, ਅਸੀਂ ਕਿਹਾ ਕਿ ਸਾਡੇ ਦਾਦਾ ਜੀ ਠੀਕ ਨਹੀਂ ਗੇ, ਟੈਸਟ ਕਰਵਾਉਣੇ ਨੇ। ਕਹਿੰਦੇ 2.5 ਲੱਖ ਰੁਪਈਆ ਜਮ੍ਹਾਂ ਕਰਵਾਓ, 2.5 ਲੱਖ ਰੁਪਈਆ ਜਮ੍ਹਾਂ ਕਰਵਾਓ, ਫਿਰ ਜਿਹੜਾ ਅਗਲੀ ਕਾਰਵਾਈ ਸ਼ੁਰੂ ਹੋਵੇਗੀ। 2.5 ਲੱਖ ਰੁਪਈਆ ਜਮ੍ਹਾਂ ਕਰਵਾਇਆ। ਅਸੀਂ ਆਪਣੇ ਦਾਦਾ ਜੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਲਗਿਆ ਸੀ ਤੇ ਆਉਣ ਲੱਗੇ ਗੱਡੀ 'ਚ ਪਾ ਕੇ ਲਿਆਏ। ਤੇ ਫਿਰ ਡਾਕਟਰ ਕਹਿਣ ਲੱਗੇ ਤੁਹਾਡਾ 5 ਲੱਖ ਰੁਪਈਆ ਬਣ ਗਿਆ, ਪੈਸੇ ਜਮ੍ਹਾਂ ਕਰਵਾਓ। ਤੇ ਫਿਰ ਉਹ ਕਹਿਣ ਲੱਗੇ, ਲਾਗੇ ਇੱਕ ਖਲੋਤਾ ਸੀ, ਉਹ ਕਹਿਣ ਲੱਗਾ ਜਾ ਕੇ ਮਹਾਂਪੁਰਸ਼ ਅੰਦਰ ਬੈਠੇ ਨੇ, ਉਹਦੇ ਜਾ ਕੇ ਗੋਡੀ ਹੱਥ ਲਾਓ ਤੇ 5000 ਰੁਪਈਆ ਤੁਹਾਡਾ ਮਾਫ ਹੋ ਜਾਏਗਾ। ਬੋਲੋ ਸਤਨਾਮ। ਕਹਿੰਦੇ 5000 ਰੁਪਈਆ ਤੁਹਾਡਾ ਮਾਫ ਹੋ ਜਾਏਗਾ। ਤੇ ਸਾਡੇ ਚਾਚਾ ਜੀ ਕਹਿਣ ਲੱਗੇ ਕਿ ਇਹੋ ਜਿਹੇ ਠੱਗ ਦੇ ਪੈਰੀ ਹੱਥ ਲਾਉਣ ਦੇ ਨਾਲੋਂ ਚੰਗਾ ਏ 5 ਲੱਖ ਰੁਪਈਆ ਹੀ ਦੇ ਦਿੰਦੇ ਆ। ਬੋਲੋ ਸਤਨਾਮ। ਇਹੋ ਜਿਹੇ ਅੱਜ ਕੱਲ੍ਹ ਠੱਗ ਜਿਹੜੇ ਬਹੁਤ ਬੈਠੇ ਨੇ, ਇਹ ਗੁਰੂ ਘਰਾਂ ਨੂੰ ਲੁੱਟਣ ਵਾਲੇ ਜਿਹੜੇ ਚੋਲੇ ਤੇ ਵੱਡੇ ਵੱਡੇ ਪਾਲੇ ਨੇ, ਪਰ ਅੰਦਰ ਸਾਡੇ ਕੱਖ ਨਹੀਂ ਹੈਗਾ ਗਾ।
ਅਸੀਂ ਸਿਰਫ ਆਪਣੇ ਆਪ ਨੂੰ ਰੱਬ ਸਮਝਦੇ ਹਾਂ, ਰੱਬ ਕਹਾਉਂਦੇ ਕਿ ਬਈ ਅਸੀਂ ਰੱਬ ਹਾਂ, ਸਾਡੇ ਪੈਰੇ ਹੱਥ ਲਾਈ ਜਾਓ, ਕੋਈ 5 ਟੇਕ ਜਾਓ, ਕੋਈ 10 ਟੇਕ ਜਾਓ, ਮੱਥਾ ਟੇਕੀ ਜਾਓ, ਬਸ ਸਾਡਾ ਕੰਮ ਜਿਹੜਾ ਧੰਦਾ ਜਿਹੜਾ ਸਾਡਾ ਚੱਲਦੇ ਰਹਿਣਾ ਚਾਹੀਦਾ।
ਮੱਥਾ ਟੇਕੀ ਜਾਓ। ਸਾਡਾ ਕੰਮ ਜਿਹੜਾ ਧੰਦਾ ਜਿਹੜਾ ਸਾਡਾ ਚੱਲਦੇ ਰਹਿਣਾ ਚਾਹੀਦਾ।
ਸੋ ਖਿਮਾ ਦਾ ਜਾਚਕ ਆਂ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ।
ਜਾਚਕ ਇੰਨੀਆਂ ਹਾਜ਼ਰੀਆਂ ਪ੍ਰਵਾਨ ਹੋ ਗਈਆਂ। ਅਨੇਕ ਪ੍ਰਕਾਰ ਦੀਆਂ ਗਲਤੀਆਂ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ।
ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਕੂਕਰ ਹੈ।
ਦਾਸ ਦੇ ਸ਼ਬਦਾਂ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦਾ ਕੂਕਰ ਹੈ।
ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰੀਦੀ, ਪਾਤਸ਼ਾਹ ਜੀਓ, ਆਪਣਾ ਇਮਾਨਦਾਰੀ ਵਾਲਾ ਪੜਾ ਜਿਹੜਾ ਗਲ ਦੇ ਵਿੱਚ ਪਾ ਕੇ ਰੱਖਿਆ ਜੇ, ਕਿਉਂਕਿ ਜਦੋਂ ਤੁਹਾਡਾ ਪੜਾ ਜੇ ਗਲ ਦੇ ਵਿੱਚੋਂ ਲਹਿ ਗਿਆ ਤੇ ਅਸੀਂ ਵਾਰਾ ਹੋ ਜਾਣਾ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਅਰਦਾਸ ਕਰੀ, ਪਾਤਸ਼ਾਹ ਜੀਓ, ਆਪਣਾ ਇਮਾਨਦਾਰੀ ਵਾਲਾ ਪੜਾ ਜਿਹੜਾ ਗਲ ਦੇ ਵਿੱਚ ਪਾ ਕੇ ਰੱਖਿਆ ਜੇ, ਕਿਉਂਕਿ ਜਦੋਂ ਤੁਹਾਡਾ ਪੜਾ ਜੇ ਗਲ ਦੇ ਵਿੱਚੋਂ ਲਹਿ ਗਿਆ ਵਾਰਾ ਹੋ ਜਾਣਾ।
ਇਹੀ ਅਰਦਾਸ ਕਰੀਦੀ, ਪਾਤਸ਼ਾਹ ਜੀਓ, ਕਿਰਪਾ ਰੱਖਿਆ ਜੇ।
ਇਹੀ ਅਰਦਾਸ ਕਰੀ, ਪਾਤਸ਼ਾਹ ਜੀਓ, ਕਿਰਪਾ ਰੱਖਿਆ ਜੇ।
ਸਮੂਹ ਪਰਿਵਾਰ ਜਿਹੜੇ ਇੱਥੇ ਹਾਜ਼ਰੀਆਂ ਭਰਦੇ ਨੇ, ਜਿਹੜੀਆਂ ਜਿਹੜੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ, ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਸਭ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ।
ਸਮੂਹ ਪਰਿਵਾਰ ਜਿਹੜੇ ਇੱਥੇ ਹਾਜ਼ਰੀਆਂ ਭਰਦੇ ਨੇ, ਜਿਹੜੀਆਂ ਜਿਹੜੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ, ਭਗਵਾਨ ਬਾਬਾ ਸ੍ਰੀ ਚੰਦ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਸਭ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਬੈਠੇ ਨੇ, ਮਹਾਰਾਜ ਜੀ ਕਿਰਪਾ ਕਰਨਾ, ਉਹਨਾਂ ਬੱਚਿਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣਾ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਬੈਠੇ ਨੇ, ਮਹਾਰਾਜ ਜੀ ਕਿਰਪਾ ਕਰਨਾ, ਉਹਨਾਂ ਬੱਚਿਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣਾ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮਦਾਨ ਦੀ ਪ੍ਰੀਤ ਬਖਸ਼ ਕਰਨੀ, ਚੜ੍ਹਦੀਆਂ ਕਲਾ ਬਖਸ਼ ਕਰਨੀ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਦਾਨ ਦੀ ਚੜ੍ਹਦੀਆਂ ਕਲਾ ਬਖਸ਼ ਕਰਨੀ।
ਜਿਸ ਭਾਵਨਾ ਦੇ ਨਾਲ ਪਰਿਵਾਰ ਅਰਦਾਸਾਂ ਬੇਨਤੀਆਂ ਕਰਵਾਉਂਦੇ ਨੇ, ਸੋ ਭਾਵਨਾ ਪੂਰੀਆਂ ਕਰਨੀਆਂ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਜਿਸ ਭਾਵਨਾ ਦੇ ਨਾਲ ਪਰਿਵਾਰ ਅਰਦਾਸਾਂ ਬੇਨਤੀਆਂ ਕਰਵਾਉਂਦੇ, ਸੋ ਭਾਵਨਾ ਪੂਰੀਆਂ ਕਰਨੀਆਂ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ।
ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ।
ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਜੋਗ ਬਖਸ਼ ਲੈਣਾ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਾ ਜੀ।
ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।